ਤਖਤ ਸ੍ਰੀ ਦਮਦਮਾ ਸਾਹਿਬ ਤੋਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰਨ ਤੋਂ ਬਾਅਦ amritpal singh ਦੇ ਪਿਤਾ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤਾ ਗਿਆ ਸੱਦਾ, ਕਿਹਾ ਕਿ ਤੁਸੀਂ ਸਾਡੇ ਨਾਲ ਆ ਜਾਓ।
ਪਾਰਟੀ ਦਾ ਐਲਾਨ ਕੀਤਾ ਸੀ, ਜਿਸ ਦਾ ਨਾਂ ਸੀ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਉਹਦਾ ਵਿਸਥਾਰ ਕਰਨ ਵਾਸਤੇ ਅਸੀਂ ਜ਼ਿਲ੍ਹੇ ਵਾਈਜ਼ ਕਮੇਟੀਆਂ ਦਾ ਗਠਨ ਕਰ ਰਹੇ ਹਾਂ। ਜ਼ਿਲ੍ਹੇ ਤੋਂ ਬਲਾਕ ਦਾ, ਬਲਾਕ ਤੋਂ ਸਰਕਲ ਦਾ, ਸਰਕਲ ਤੋਂ ਪਿੰਡ ਤੱਕ ਅਸੀਂ ਪਹੁੰਚ ਰਹੇ ਹਾਂ। ਉਹਦੇ ਵਾਸਤੇ ਅੱਜ ਅਸੀਂ ਇਸ ਪਾਕ ਪਵਿੱਤਰ ਧਰਤੀ 'ਤੇ ਫਤਿਹਗੜ੍ਹ ਸਾਹਿਬ ਵਿਖੇ ਪੰਜ ਸਿੰਘਾਂ ਨੂੰ ਜਿਹੜਾ ਕਿ ਇਹ ਸੇਵਾ ਸੌਂਪੀ ਗਈ ਆ, ਤੇ ਉਹਨਾਂ ਦੇ ਨਾਲ ਇੱਕ ਮੁੱਖ ਸੇਵਾਦਾਰ ਜਿਹੜਾ ਉਹ ਸਾਰਿਆਂ ਨੂੰ ਤਾਲਮੇਲ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲੂਗਾ, ਤੇ ਉਹ ਇਹ ਛੇ ਸਿੰਘਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਤੇ ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਤਨ ਮਨ ਧਨ ਨਾਲ ਦਿਨ ਰਾਤ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਕੰਮ ਕਰਕੇ ਜੋ ਸਾਡਾ ਮਿਸ਼ਨ ਹੈ ਉਹਨੂੰ ਪੂਰਾ ਕਰਨਗੇ। ਬਾਕੀ ਅਸੀਂ ਸੰਗਤਾਂ ਦੇ ਚਰਨਾਂ 'ਚ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਨਾਲ ਸਹਿਯੋਗ ਕਰਕੇ ਇਸ ਜ਼ਿਲ੍ਹੇ 'ਚ ਵੱਧ ਤੋਂ ਵੱਧ ਭਰਤੀ ਹੋ ਤੇ ਜੋ ਸਾਡਾ ਏਜੰਡਾ ਵਾ ਪੰਥ ਬਚਾਓ ਪੰਜਾਬ ਬਚਾਓ, ਉਹਨੂੰ ਅਸਾਂ ਸਾਰੇ ਜਣੇ ਕਰ ਰਹੇ ਹਾਂ।
ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਇਆ ਜੀ, ਉਹਦੇ
ਇਹ ਵਿਚਾਰ ਹੈ ਜੀ, ਇਹ ਮੇਰਾ ਖਿਆਲ ਹੈ ਕਿ ਬਹੁਤ ਇੱਕ ਨਿੰਦਣਯੋਗ ਹਰਕਤ ਹੈ ਕਿ ਜਥੇਦਾਰਾਂ ਸਾਹਿਬ ਨੂੰ ਇਸ ਤਰੀਕੇ ਨਾਲ ਵੀ ਬੇਇੱਜ਼ਤ ਕਰਕੇ ਇਸ ਤਰ੍ਹਾਂ ਕੱਢਣਾ। ਮੇਰਾ ਖਿਆਲ ਹੈ ਕਿ ਜੋ ਵੀ ਉਹਨਾਂ 'ਤੇ ਇਲਜ਼ਾਮ ਸੀਗੇ, ਇਹਨਾਂ ਨੇ ਇਹੋ ਹੀ ਲਾਉਣ ਵਾਲੇ ਸੀਗੇ, ਤੇ ਇਹ ਉਦੋਂ ਵਿਚਾਰ ਕੀਤੀ ਜਾਣੀ ਚਾਹੀਦੀ ਸੀ। ਜੇ ਉਹਨਾਂ 'ਤੇ ਕੋਈ ਇਹੋ ਜਿਹਾ ਇਲਜ਼ਾਮ ਸੀ ਤਾਂ ਉਹਨਾਂ ਨੂੰ ਇੰਨਾ ਟਾਈਮ ਇਸ ਗੱਦੀ 'ਤੇ ਕਿਉਂ ਬਿਠਾ ਕੇ ਰੱਖਿਆ ਗਿਆ? ਤੇ ਦੂਸਰਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਇਹ ਬਹੁਤ ਗਲਤ ਹੋਇਆ, ਨਹੀਂ ਸੀ ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ। ਤੇ ਇਹ ਇੱਕ ਪਰਿਵਾਰ ਜੋ ਆਪਣੀ ਮਨਮਾਨੀ ਕਰ ਰਿਹਾ, ਤੇ ਇਹਦੀ ਵਜ੍ਹਾ ਨਾਲ ਅਕਾਲੀ ਦਲ ਦਾ ਅੱਗੇ ਵੀ ਬਹੁਤ ਨੁਕਸਾਨ ਹੋਇਆ, ਤੇ ਇਹੋ ਜਿਹੀਆਂ ਮਨਮਾਨੀਆਂ ਨਾਲ ਹੀ ਇਹ ਆਉਣ ਵਾਲੇ ਸਮੇਂ 'ਚ ਪਾਰਟੀ ਪੂਰੀ ਖਤਮ ਹੋ ਗਈ ਹੈ।
ਇਸ ਮੁੱਦੇ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਆ ਗਿਆਨੀ ਹਰਪ੍ਰੀਤ ਸਿੰਘ ਵਾਲੇ ਮੁੱਦੇ ਦੇ ਜਿਵੇਂ ਉਹਨਾਂ ਨੂੰ ਹਟਾਇਆ ਗਿਆ ਹੈ, ਵੀ ਕੀ ਕਰਨਾ ਚਾਹੀਦਾ?
ਹਾਂ, ਨਹੀਂ, ਅਸੀਂ ਤੇ ਇਹੋ ਅਪੀਲ ਕਰਦੇ ਹਾਂ ਕਿ ਬਹੁਤ ਗਲਤ ਹੋਇਆ, ਤੇ ਆਉਣ ਵਾਲੇ ਸਮੇਂ 'ਚ ਆਪਾਂ ਸਾਰੇ ਜਣੇ ਰਲ ਮਿਲ ਕੇ ਇਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੁੰਦੀ ਹੈ ਤੇ ਉਹ 'ਚ ਆਪਾਂ ਕੋਈ ਚੰਗੇ ਸਿਰਦ ਬੰਦੇ ਲਿਆਈਏ ਅੱਗੇ। ਤੇ ਇਹ ਜਿਹੜਾ ਜਥੇਦਾਰਾਂ ਦੀ ਨਿਯੁਕਤੀ ਦਾ ਤੇ ਮੁਕਤੀ ਸਮਾਂ ਮੁਕਤੀ ਦਾ ਜਿਹੜਾ ਸਿਸਟਮ ਆ, ਉਹਨੂੰ ਇੱਕ ਸਮੇਂਬੱਧ ਜਾਂ ਕੁਛ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ। ਉਹਦੇ ਨਿਯਮ ਬਣਾਏ ਜਾਣੇ ਚਾਹੀਦੇ ਆ ਕਿ ਉਹਨਾਂ ਨੂੰ ਨਿਯੁਕਤ ਕਰਨ ਵਾਸਤੇ ਕੀ ਕੀ ਉਹਨਾਂ ਦੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਕਿੰਨਾ ਨਿਯੁਕਤੀ ਦਾ ਪੀਰੀਅਡ ਕਿੰਨਾ ਸਮਾਂ ਹੋਣਾ ਚਾਹੀਦਾ ਵਾ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸ਼ਰਤਾਂ ਸਾਰੀਆਂ ਤੈਅ ਹੋਣ, ਉਹਦੇ ਤਹਿਤ ਹੀ ਕੰਮ ਕਰੇ, ਨਾ ਕਿ ਕਿਸੇ ਦੀ ਮਰਜ਼ੀ ਅਨੁਸਾਰ ਉਹਨਾਂ ਨੂੰ ਲਗਾਇਆ ਜਾ ਸਕੇ ਤੇ ਨਾ ਉਹਨਾਂ ਨੂੰ ਹਟਾਇਆ ਜਾ ਸਕੇ।
ਤੁਸੀਂ ਜਿਵੇਂ ਹੁਣ ਤੁਸੀਂ ਕਰਦੇ ਹੋ ਵੀ ਸ਼੍ਰੋਮਣੀ ਕਮੇਟੀ ਸੁਧਾਰ ਦੀ ਗੱਲ ਕਰਦੇ ਹੋ, ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਵੀ ਐਕਸ਼ਨ 'ਚ ਪਾਰਟੀਸਪੇਟ ਕਰਨਾ ਚਾਹੀਦਾ, ਜਾਂ ਕਿਉਂਕਿ ਜੇ ਉਹ ਮੈਸੇਜ ਦਿੰਦੇ ਆ ਤਾਂ ਲੋਕਾਂ 'ਚ ਚੰਗਾ ਸੰਦੇਸ਼ ਜਾਊਗਾ।
ਹਾਂਜੀ, ਨਹੀਂ, ਅਸੀਂ ਤਾਂ ਕਹਿੰਦੇ ਹਾਂ ਕਿ ਸਾਰੀਆਂ ਧਿਰਾਂ ਨਾਲ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੈ, ਉਹਨਾਂ ਧਾਰਮਿਕ ਸ਼ਖਸੀਅਤ ਵੀ, ਉਹਨਾਂ ਦਾ ਧਾਰਮਿਕ ਗਿਆਨ ਵੀ ਉਹਨਾਂ ਕੋਲ ਕਾਫੀ ਆ। ਇਸ ਕਰਕੇ ਉਹਨਾਂ ਨੂੰ ਵੀ ਅੱਗੇ ਹੋ ਕੇ ਵਿਚਰਨਾ ਚਾਹੀਦਾ ਸਮਾਜ ਨੂੰ ਜਾਗਰੂਕ ਕਰਨ ਵਾਸਤੇ। ਧਰਮ ਪ੍ਰਚਾਰ ਦੀ ਬਹੁਤ ਵੱਡੀ ਲੋੜ ਹੈ ਸਾਡੇ ਪੰਜਾਬ 'ਚ। ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋਈ ਪਈ ਹੈ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਹੰਭਲਾ ਮਾਰਨਾ ਚਾਹੀਦਾ, ਤੇ ਉਹਨਾਂ ਨੂੰ ਵੀ ਅਸੀਂ ਤੇ ਕਹਾਂਗੇ ਕਿ ਤੁਸੀਂ ਵੀ ਆਓ ਸਾਡੇ ਨਾਲ, ਆਪਾਂ ਸਾਡੇ ਨਾਲ ਰਲ ਮਿਲ ਕੇ ਪੰਜਾਬ ਨੂੰ, ਆਪਣੀ ਨੌਜਵਾਨੀ ਨੂੰ, ਪੰਥ ਨੂੰ ਬਚਾਈਏ।
ਬੜਾ ਮੰਦਭਾਗਾ ਹੈ ਜਿਹੜਾ ਇੱਕੋ ਪਰਿਵਾਰ ਦੀ ਜਿਹੜੀ ਮਨਮਰਜ਼ੀ ਚੱਲ ਰਹੀ ਹੈ ਤੇ ਉਹਦੇ ਖਿਲਾਫ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਵਾਜ਼ ਚੱਕੀ ਸੀ, ਜਿਹੜਾ ਉਹਨਾਂ ਨੇ ਸੱਚ ਦਾ ਸਾਥ ਦਿੱਤਾ ਸੀ, ਗਲਤ ਨੂੰ ਗਲਤ ਕਿਹਾ ਸੀ, ਉਹਦੀ ਸਜ਼ਾ ਮਿਲੀ ਹੈ ਉਹਨਾਂ ਨੂੰ। ਸਿਰਫ ਇਸ ਗੱਲ ਕਰਕੇ ਉਹਨਾਂ ਨੂੰ ਕੱਢਿਆ ਗਿਆ ਹੈ ਵੀ ਉਹਨਾਂ ਨੇ ਬਾਦਲ ਪਰਿਵਾਰ ਦੇ ਖਿਲਾਫ ਗਏ ਹੈ, ਸੱਚ ਨੂੰ ਸੱਚ ਕਿਹਾ। ਇਸ ਲਈ ਮੈਂ ਚਾਹੁੰਦਾ ਵੀ ਇਹ ਬਹੁਤ ਮੰਦਭਾਗਾ ਹੈ ਜੋ ਇਹ ਫੈਸਲਾ ਲਿਆ ਗਿਆ ਹੈ, ਇਸ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਸਤਿਕਾਰ ਸੀ, ਉਹ ਦੁਬਾਰਾ ਬਹਾਲ ਹੋਣਾ ਚਾਹੀਦਾ।